ਗੜਸ਼ੰਕਰ ਕੋਟਫਤੂਹੀ ਮੇਹਟੀਆਣਾ ਵਿਚਕਾਰ ਨਿਤ ਨਹਿਰ ਵਿੱਚ ਗੱਡੀਆਂ ਦੇ ਡਿੱਗਣ ਦੇ ਸਮਾਚਾਰ ਮਿਲ ਰਹੇ ਹਨ। ਕਈ ਰਾਹਗੀਰ ਮੌਤ ਦੇ ਮੂੰਹ ਵਿੱਚ ਚਲੇ ਗਏ ਹਨ ਅਤੇ ਕਈ ਗੰਭੀਰ ਫੱਟੜ ਹੋ ਕੇ ਲੱਤਾਂ ਬਾਹਾਂ ਤੁੜਵਾ ਬੈਠੇ ਹਨ। ਅੱਜ ਫਿਰ ਸਵੇਰੇ ਬਾਈ ਜੁਲਾਈ ਨੂੰ ਇੱਕ ਟਿੱਪਰ ਨਨ ਆਰ ਜੇ ਸਿਫ਼ਰ ਸੱਤ ਜੀ ਸਿਫ਼ਰ ਦੋ ਨੌਂ ਛੇ, ਜਿਸ ਨੂੰ ਡਰਾਈਵਰ ਮਨੋਜ ਕੁਮਾਰ ਵਾਸੀ ਪਿੰਡ ਚੱਕ ਵਿਜੇਪੁਰ ਬੀਕਾਨੇਰ ਨੇ ਜਾਣਕਾਰੀ ਦਿੰਦਿਆਂ ਪ੍ਰੈਸ ਨੂੰ ਦੱਸਿਆ ਕਿ ਮੈਂ ਜੇਜੋਂ ਤੋਂ ਅਬੋਹਰ ਲਈ ਇਕੱਲਾ ਹੀ ਪੱਥਰਾਂ ਨਾਲ ਭਰਿਆ ਟਿੱਪਰ ਲੈ ਕੇ ਚੱਲਿਆ। ਮੈਂ ਕੋਟਫਤੂਹੀ ਤੋਂ ਮੇਹਟੀਆਣਾ ਵਾਲੀ ਸੜਕ ਤੇ ਜਾ ਰਿਹਾ ਸੀ ਤਾਂ ਜਦੋਂ ਮੈਂ ਬਘਾਣਾ ਪਿੰਡ ਦੇ ਲਾਗਿਓਂ ਲੰਘ ਰਿਹਾ ਸੀ ਤਾਂ ਅੱਗੋਂ ਇੱਕ ਹੋਰ ਆ ਰਹੇ ਟਿੱਪਰ ਨੇ ਉੱਪਰ ਦਰੱਖਤ ਦੇ ਟਾਹਣ ਨੂੰ ਬਚਾਉਂਦੇ ਹੋਏ ਮੇਰੇ ਵੱਲ ਗੱਡੀ ਦਬਾ ਦਿੱਤੀ। ਮੈਂ ਬਚਾਓ ਦੀ ਕੋਸ਼ਿਸ਼ ਕੀਤੀ ਪਰ ਨਹਿਰ ਵਾਲੇ ਪਾਸੇ ਨਾ ਤਾਂ ਕੋਈ ਬਰਮ ਸੀ ਤੇ ਨਾ ਹੀ ਸੇਫਟੀ ਗਾਰਡ ਲੱਗਾ ਹੋਇਆ ਸੀ। ਮੇਰੀ ਗੱਡੀ ਨਹਿਰ ਵਿੱਚ ਪਲਟ ਕੇ ਪੁੱਠੀ ਹੋ ਗਈ। ਦਿਨ ਦਾ ਸਮਾਂ ਹੋਣ ਕਾਰਨ ਰਾਹਗੀਰਾਂ ਨੇ ਮੈਨੂੰ ਗੱਡੀ ਵਿੱਚੋਂ ਬਾਹਰ ਕੱਢਿਆ। ਇੱਕ ਇਸ ਮੌਕੇ ਨਹਿਰ ਪਾਣੀ ਨਾਲ ਭਰੀ ਹੋਈ ਚੱਲ ਰਹੀ ਹੈ। ਨਹਿਰ ਵਿੱਚ ਗੱਡੀ ਡਿੱਗਣ ਦੀ ਖਬਰ ਸੁਣਦਿਆਂ ਹੀ ਪਿੰਡ ਬਘਾਣਾ ਦੇ ਸਰਪੰਚ ਬਲਵਿੰਦਰ ਸਿੰਘ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਗਏ, ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਚੌਕੀ ਇੰਚਾਰਜ ਐਸਸੀ ਕਮਲਜੀਤ ਸਿੰਘ ਆਪਣੀ ਫੋਰਸ ਸਮੇਤ ਤੁਰੰਤ ਮੌਕੇ ਤੇ ਪਹੁੰਚ ਕੇ ਬਚਾਓ ਕਾਰਜਾਂ ਵਿੱਚ ਜੁਟ ਗਏ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਘਟਨਾ ਸਥਾਨ ਤੇ ਆਮ ਲੋਕ ਇਹ ਵੀ ਕਹਿੰਦੇ ਸੁਣੇ ਗਏ ਕਿ ਜੋਜੋ ਤੋਂ ਵਾਇਆ ਮਾਹਿਲਪੁਰ, ਕੋਟ ਫਤੂਹੀ, ਬਹਿਰਾਮ ਫਗਵਾੜਾ ਵਾਲੀ ਸੜਕ ਬਿਲਕੁਲ ਨਵੀਂ ਅਤੇ ਨੇੜੇ ਹੈ, ਪਰ ਪੱਥਰਾਂ ਨਾਲ ਭਰੇ ਹੋਏ ਇੰਨੇ ਵੱਡੇ ਵੱਡੇ ਟਿੱਪਰ ਇਧਰੋਂ ਦੀ ਕਿਉਂ ਜਾਂਦੇ ਹਨ? ਇੱਕ ਤਾਂ ਇਹ ਸੜਕ ਛੋਟੀ ਹੈ ਅਤੇ ਵੱਡੇ ਟਿੱਪਰ ਚੱਲਣ ਦੇ ਕਾਬਲ ਨਹੀਂ ਹੈ। ਕਿਤੇ ਇਹ ਨਾਜਾਇਜ਼ ਮਾਈਨਿੰਗ ਕਰਕੇ ਤਾਂ ਨਹੀਂ ਇਧਰੋਂ ਦੀ ਜਾ ਰਹੇ? ਇਹ ਇੱਕ ਜਾਂਚ ਦਾ ਵਿਸ਼ਾ ਹੈ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਸਾਡੇ ਮੈਂ ਸਰਪੰਚ ਬਤੌਰ ਗ੍ਰਾਮ ਪੰਚਾਇਤ ਬਘਾਣਾ, ਅਸੀਂ ਸਾਡੇ ਪਿੰਡ ਦਾ ਯਾਨੀ ਕਿ ਇਹ ਵਾਕਿਆ ਆ, ਸਾਡੇ ਬਘਾਣੇ 'ਚ ਪੈਂਦਾ ਹੈ ਜਿਹੜਾ ਏਰੀਆ ਹੈਗਾ ਆ।
ਜੀ।
ਇੱਥੇ ਸਾਨੂੰ ਪਤਾ ਲੱਗਾ ਅੱਠ ਵੱਜ ਕੇ ਸਾਢੇ ਕੁ ਅੱਠ ਤਕਰੀਬਨ ਪੌਣੇ ਨੌ ਦੇ ਵਿੱਚ ਇੱਥੇ ਟਰੱਕ ਡਿੱਗਿਆ ਔਰ ਬਹੁਤ ਅਸੀਂ ਬਹਾਦਰੀ ਨਾਲ ਅਸੀਂ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਇੰਚਾਰਜ ਐਸਆਈ ਸਾਹਿਬ, ਉਹ ਸਾਡੇ ਨਾਲ ਵੀ ਪਹਿਲਾਂ ਇੱਥੇ ਪਹੁੰਚ ਗਏ।
ਜੀ। ਜੀ।
ਇਹ ਤਾਂ ਕਈ ਕਹਿੰਦੇ ਨੇ ਪੁਲਿਸ ਆਉਂਦੀ ਨਹੀਂ ਜੀ।
ਜੀ।
ਇਹ ਅਸੀਂ ਦੇਖੋ, ਮੈਂ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਉੱਥੇ ਪਹੁੰਚੇ ਸੀਗੇ ਤੇ ਇਹਨਾਂ ਨੇ ਆ ਕੇ ਮੌਕਾ ਦੇਖਿਆ।
ਜੀ।
ਡਰਾਈਵਰ ਜਿਹੜਾ ਆਪਣੇ ਆਪ ਪੌੜੀਆਂ ਰਾਹੀਂ ਬਾਹਰ ਆ ਗਿਆ, ਉਹਨੇ ਬੜੀ ਬਹਾਦਰੀ ਦਿਖਾਈ ਆ ਔਰ ਡਰਾਈਵਰ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਜੀ।
ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੁਆਬਾ ਆਪਣੇ ਹੁਸ਼ਿਆਰਪੁਰ ਨੂੰ ਕਈ ਵਾਰੀ ਪਹਿਲਾਂ ਵੀ ਪ੍ਰੈਸ ਰਾਹੀਂ ਬੇਨਤੀ ਕਰ ਚੁੱਕੇ ਹਾਂ ਕਿ ਇਹਨਾਂ ਦੇ ਜਿਹੜੇ ਨਹਿਰ ਦੇ ਨਾਲ ਰੇਲਿੰਗ ਆ ਜੀ ਉੱਚੀ ਲਾਉਣੀ ਚਾਹੀਦੀ ਹੈ ਔਰ ਕਿਸੇ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ। ਜੀ।
ਇਹ ਨਹਿਰ ਦੇ ਵਿੱਚ ਕਾਫੀ ਪਿੰਡਾਂ ਨੂੰ ਜੋੜਦੀ ਹੈ।
ਔਰ ਇੱਥੋਂ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਕੋਈ ਨਾ ਕੋਈ ਰੋਜ਼ ਨਿੱਤ ਇੱਦਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਹੈ ਅਤੇ ਪਰ ਪ੍ਰਸ਼ਾਸਨ ਹੁਸ਼ਿਆਰਪੁਰ ਜਿਹੜਾ ਹੈ ਤੇ ਕੋਈ ਅਮਲ ਦੇ ਵਿੱਚ ਨਹੀਂ ਹੈ।
ਜੀ।
ਉਹ ਪ੍ਰਸ਼ਾਸਨ ਜਿਹੜਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ ਹੈ। ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਪਹਿਲ ਦੇ ਆਧਾਰ 'ਤੇ ਦੇਖ ਕੇ ਨਹਿਰ ਦੇ ਆਲੇ ਦੁਆਲੇ ਉੱਚੀ ਜਿਹੜੀ ਰੇਲਿੰਗ ਲਾਈ ਜਾਵੇ ਤਾਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਅਤੇ ਦੂਸਰੀ ਗੱਲ ਹੈ, ਜਿਹੜੇ ਟਿੱਪਰ ਆ, ਟਿੱਪਰ ਬਹੁਤ ਆ ਰਹੇ, ਸੜਕ ਬਹੁਤ ਵਧੀਆ ਬਣੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ, ਪਰ ਜਿਹੜੇ ਟਿੱਪਰ ਬਹੁਤ ਇੱਥੋਂ ਲੰਘ ਰਹੇ ਆ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਟਿੱਪਰਾਂ 'ਤੇ ਰੋਕ ਲਾਈ ਜਾਵੇ, ਜਿਹੜੇ ਟਿੱਪਰ ਆ ਨੈਸ਼ਨਲ ਹਾਈਵੇ ਰੋਡ ਰਾਹੀਂ ਜਾਣ ਤਾਂ ਇੱਥੇ ਜਿਹੜਾ ਟ੍ਰੈਫਿਕ ਜਿਹੜੀ ਆ ਕੰਟਰੋਲ ਹੋ ਸਕੇ ਔਰ ਇਹ ਜਿਹੜਾ ਆ ਪਿੰਡ ਵਾਸੀ ਜਿਹੜੇ ਆ ਇਹ ਆਪਣੇ ਆਰਾਮ ਦੇ ਨਾਲ ਆਪਣਾ ਸਫ਼ਰ ਜਿਹੜਾ ਤੈਅ ਕਰ ਸਕਣ।
ਸਰ, ਗੱਡੀ ਵਿੱਚ ਕਿੰਨੇ ਬੰਦੇ ਸੀਗੇ ਜੀ?
ਇੱਕ ਬੰਦਾ ਸੀਗਾ ਜੀ ਡਰਾਈਵਰ।
ਤੇ ਕੀ ਲੱਦਿਆ ਹੋਇਆ ਸੀਗਾ ਗੱਡੀ 'ਚ?
ਇਹਦੇ ਵਿੱਚ ਬਜਰੀ ਲੱਦੀ ਸੀਗੀ ਜੀ।
ਤੇ ਕੁਝ ਪਤਾ ਲੱਗਾ ਜੀ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ ਜੀ?
ਇਹ ਮੇਰਾ ਖਿਆਲ ਇੱਧਰੋਂ ਗੜ੍ਹਸ਼ੰਕਰ ਤੋਂ ਆ ਰਿਹਾ ਸੀਗਾ ਅਤੇ ਮੇਰਾ ਖਿਆਲ ਇੱਥੇ ਸੜਕ ਇੱਕ ਬਣਦਾ ਆਪਣਾ ਬਣਦਾ ਜਿਹੜਾ ਰੋਡ ਬਣਦਾ, ਉੱਥੇ ਮੇਰਾ ਖਿਆਲ ਜਾ ਰਹੇ ਸੀ।
ਜੀ। ਠੀਕ ਹੈ। ਤੇ ਕਿੱਦਾਂ ਡਰਾਈਵਰ ਦੇ ਸੱਟ ਚੋਟ ਤੋਂ ਬਚਾਇਆ ਜੀ?
ਨਹੀਂ ਨਹੀਂ, ਸੱਟ ਚੋਟ ਤੋਂ ਬਚਾਇਆ ਜੀ, ਉਹ ਆਪਣੇ ਆਪ ਬਾਹਰ ਨਿਕਲ ਗਿਆ ਔਰ ਬੜੀ ਉਹਨੇ ਬਹਾਦਰੀ ਨਾਲ ਉੱਥੋਂ ਆਪਣੀ ਜਿਹੜੀ ਆ ਆਪਣੇ ਆਪ ਨੂੰ ਕੰਟਰੋਲ ਕਰਕੇ ਅਤੇ ਨਹਿਰ ਦੇ ਵਿੱਚੋਂ ਬਾਹਰ ਆਇਆ।
ਠੀਕ ਹੈ ਜੀ। ਤੇ ਹੁਣ ਇਹ ਗੱਡੀ ਕਿੱਦਾਂ ਬਾਹਰ ਕੱਢੀ ਜਾਊਗੀ ਜੀ?
ਇਹ ਤਾਂ ਕਰੇਨਾਂ ਦੇ ਰਾਹੀਂ ਦੋ ਤਿੰਨ ਕਰੇਨਾਂ ਆਉਣਗੀਆਂ ਜੀ, ਇੱਕ ਕਰੇਨ ਤੋਂ ਨਹੀਂ, ਕਰੇਨ ਲਿਆ ਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਡਰਾਈਵਰ ਨਾਲ ਗੱਲਬਾਤ ਕਰਕੇ ਅਸੀਂ ਜਿਹੜੀ ਕਰੇਨ ਦੇ ਨਾਲ ਇਹਨੂੰ ਬਾਹਰ ਕੱਢਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਿੱਪਰ ਜਿਹੜਾ ਅੱਜ ਵੀ ਡਿੱਗਿਆ, ਇਹ ਤੋਂ ਪਹਿਲਾਂ ਵੀ ਕਈ ਡਿੱਗ ਚੁੱਕੇ ਆ, ਕਿਉਂਕਿ ਅਸੀਂ ਕੱਲ੍ਹ ਹੀ ਇੱਕ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਕੇ ਆਏ ਆ ਔਰ ਉਸ ਮੰਗ ਪੱਤਰ ਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਜਿਹੜੀ ਇਹ ਸੜਕ ਬਣਾਈ ਗਈ ਆ, ਇਹਦੇ ਆਲੇ ਦੁਆਲੇ ਕਾਨੂੰਨੀ ਤੌਰ ਤੇ ਜੋ ਚਾਰ ਫੁੱਟ ਦੇ ਬਰਮ ਬਣਨੇ ਸੀ, ਨਾ ਉਹ ਬਰਮ ਬਣਾਏ ਗਏ ਔਰ ਇਹਦੇ ਨਾਲ ਜਿਹੜੇ ਸੇਫਟੀ ਗਾਰਡ ਲੱਗਣੇ ਸੀ ਉਹ ਬਿਲਕੁਲ ਨਹੀਂ ਲਗਾਏ ਗਏ, ਜਦ ਕਿ ਇਸ ਤੋਂ ਪਹਿਲਾਂ ਆਦਮਪੁਰ ਤੋਂ ਮੇਹਟੀਆਣਾ ਤੱਕ ਸਾਰੇ ਸੇਫਟੀ ਗਾਰਡ ਲੱਗ ਗਏ ਔਰ ਜਿਹੜੇ ਮੇਹਟੀਆਣਾ ਤੋਂ ਕੋਟ ਫਤੂਹੀ, ਕੋਟ ਫਤੂਹੀ ਤੋਂ ਗੜ੍ਹਸ਼ੰਕਰ, ਇਹ ਬਿਲਕੁਲ ਸੇਫਟੀ ਗਾਰਡ ਨਹੀਂ ਲੱਗੇ ਔਰ ਇਹ ਜਿਹੜੇ ਸੇਫਟੀ ਗਾਰਡ ਲੱਗਣੇ ਚਾਹੀਦੇ ਆ ਔਰ ਨਿੱਤ ਹਾਦਸੇ ਵਾਪਰ ਰਹੇ ਨੇ। ਇਹਦੇ ਸੰਬੰਧ ਦੇ ਵਿੱਚ ਸਾਡੇ ਹਲਕਾ ਚੱਬੇਵਾਲ ਦੇ ਐਮ ਐਲ ਏ ਇਸ਼ਾਕ ਕੁਮਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਇਸ ਨਹਿਰ ਦੀ ਸੜਕ ਦੇ ਬਾਰੇ ਦੇ ਵਿੱਚ ਸਵਾਲ ਕੀਤਾ ਔਰ ਅਜੇ ਤੱਕ ਵੀ ਸਰਕਾਰ ਨੇ ਇਧਰ ਧਿਆਨ ਨਹੀਂ ਦਿੱਤਾ। ਅਨੇਕਾਂ ਜਾਨਾਂ ਜਿਹੜੀਆਂ ਇਹ ਸੜਕ ਜਦੋਂ ਤੋਂ ਇਹ ਸੜਕ ਬਣ ਗਈ ਆ, ਅਨੇਕਾਂ ਗੱਡੀਆਂ ਇਹਦੇ ਵਿੱਚ ਡਿੱਗ ਚੁੱਕੀਆਂ, ਅਨੇਕਾਂ ਜਾਨਾਂ ਜਾ ਚੁੱਕੀਆਂ। ਇਸੇ ਤਰ੍ਹਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਲਦੀ ਤੋਂ ਜਲਦੀ ਇਸ ਸੜਕ ਵੱਲ ਧਿਆਨ ਦੇਵੇ।